ਤੇ ਸਤਿਗੁਰੂ ਨੇ ਇਹ ਪ੍ਰਤਿਗਿਆ ਕੀਤੀ ਸੀ ਕਿ ਇਸ ਧਰਤੀ ਦੇ ਉੱਤੇ ਮੈਂ ਇਹੋ ਜਿਹਾ ਖਾਲਸਾ ਸਜਾਊਂਗਾ ਜਿਹੜਾ ਖਾਲਸਾ ਲੱਖਾਂ ਕਰੋੜਾਂ ਦੇ ਵਿੱਚ ਉਹਦੀ ਪਹਿਚਾਣ ਵੱਖਰੀ ਹੋਊਗੀ। ਨਿਰੀ ਪਹਿਚਾਣ ਨਹੀਂ ਵੱਖਰੀ ਹੋਊਗੀ, ਆਤਮਿਕ ਤੌਰ ਤੇ ਵੱਡਾ ਬਲਵਾਨ ਹੋਊਗਾ ਔਰ ਗਰੀਬ ਦੱਬੇ ਲਤਾੜੇ ਲੋਕਾਂ ਦੇ ਹੱਕ ਦੇ ਵਿੱਚ ਖੜਾ ਹੋਊਗਾ। ਇਸ ਸਿਧਾਂਤ ਨੂੰ ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਸੰਪੂਰਨ ਕੀਤਾ। ਜਾਹੋ ਜਲਾਲ ਦੇ ਨਾਲ ਇੱਕ ਪਰੰਪਰਾ ਹੋਲੇ ਮਹੱਲੇ ਦੀ ਤੇ ਛੱਬੀ ਤਰੀਕ ਨੂੰ ਫਿਰ ਖਾਲਸੇ ਨੇ ਗੁਰਾਂ ਦੇ ਸਨਮੁਖ ਅਰਦਾਸ ਕਰਕੇ ਮਹੱਲੇ ਦੇ ਰੂਪ ਦੇ ਵਿੱਚ ਫਿਰ ਇੱਥੋਂ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਆਰੰਭ ਹੁੰਦਾ, ਜਿਹੜਾ ਇੱਕ ਦੇਖਣੇ ਕਾਬਲ ਹੁੰਦਾ, ਜਿਹਦਾ ਇੱਕ ਦ੍ਰਿਸ਼ ਆ, ਉਹ ਖਾਲਸਾ ਜਿਸਲੇ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵਸਾਈ ਹੋਈ ਇਹ ਪਵਿੱਤਰ ਨਗਰੀ, ਜਿਸ ਧਰਤੀ ਤੇ ਗੁਰੂ ਦਸਮ ਪਾਤਸ਼ਾਹ ਜੀ ਨੇ ਆਪਣਾ ਜ਼ਿੰਦਗੀ ਦਾ ਥੋੜਾ ਸਮਾਂ ਇੱਥੇ ਬਸ਼ਰ ਕੀਤਾ ਔਰ ਇਸ ਸਥਾਨ ਦੇ ਉੱਤੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜ਼ੁਲਮ ਦੇ ਖਿਲਾਫ ਇੱਕ ਫਿਰਕੇ ਦੀ ਰੱਖਿਆ ਲਈ ਦਿੱਲੀ ਵੱਲ ਨੂੰ ਵੀ ਚਾਲੇ ਪਾਉਣ ਲਈ ਪ੍ਰੇਰਨਾ ਕੀਤੀ ਤੇ ਸਤਿਗੁਰਾਂ ਨੇ ਬਲੀਦਾਨ ਦਿੱਤਾ। ਤੇ ਸਤਿਗੁਰੂ ਨੇ ਇਹ ਪ੍ਰਤਿਗਿਆ ਕੀਤੀ ਸੀ ਕਿ ਇਸ ਧਰਤੀ ਦੇ ਉੱਤੇ ਮੈਂ ਇਹੋ ਜਿਹਾ ਖਾਲਸਾ ਸਜਾਊਂਗਾ ਜਿਹੜਾ ਖਾਲਸਾ ਲੱਖਾਂ ਕਰੋੜਾਂ ਦੇ ਵਿੱਚ ਉਹਦੀ ਪਹਿਚਾਣ ਵੱਖਰੀ ਹੋਊਗੀ। ਨਿਰੀ ਪਹਿਚਾਣ ਨਹੀਂ ਵੱਖਰੀ ਹੋਊਗੀ, ਆਤਮਿਕ ਤੌਰ ਤੇ ਵੱਡਾ ਬਲਵਾਨ ਹੋਊਗਾ ਔਰ ਗਰੀਬ ਦੱਬੇ ਲਤਾੜੇ ਲੋਕਾਂ ਦੇ ਹੱਕ ਦੇ ਵਿੱਚ ਖੜਾ ਹੋਊਗਾ। ਇਸ ਸਿਧਾਂਤ ਨੂੰ ਸਤਿਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਸੰਪੂਰਨ ਕੀਤਾ ਔਰ ਉਹ ਤੋਂ ਪਹਿਲਾਂ ਜਿੰਨੇ ਵੀ ਯੁੱਧ ਜੰਗ ਇੱਥੇ ਹੋਏ, ਉਹ ਸਿਧਾਂਤਕ ਤੌਰ ਤੇ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਕਰਨ ਲਈ ਨਹੀਂ ਕੀਤੇ। ਉਹ ਸਿਰਫ ਖਾਲਸੇ ਦੀ ਤੇ ਸਮੁੱਚੇ ਇਸ ਮਨੁੱਖਤਾ ਦੀ, ਜਿਹਨੂੰ ਆਪਾਂ ਰਿਲੀਜੀਅਸ ਸੋਵਰੈਂਟੀ ਕਹਿ ਦਿੰਦੇ ਹਾਂ, ਉਹਦੇ ਲਈ ਸਮਰਪਿਤ ਹੋ ਕੇ ਸਤਿਗੁਰਾਂ ਨੇ ਇਹ ਸਾਰੇ ਪਵਿੱਤਰ ਸਿਧਾਂਤ ਘੜੇ। ਸੋ ਇਸੇ ਧਰਤੀ ਦੇ ਉੱਤੇ ਸਤਿਗੁਰਾਂ ਨੇ ਫਿਰ ਖਾਲਸੇ ਨੂੰ ਜਾਹੋ ਜਲਾਲ ਤੇ ਇਹ ਜਾਹੋ ਜਲਾਲ ਦੇ ਨਾਲ ਇੱਕ ਪਰੰਪਰਾ ਹੋਲੇ ਮਹੱਲੇ ਦੀ ਵੀ ਸ਼ੁਰੂ ਕੀਤੀ ਔਰ ਇਸ ਹੋਲੇ ਮਹੱਲੇ ਦੀ ਇਸ ਪਵਿੱਤਰ ਪਰੰਪਰਾ ਨੂੰ ਖਾਲਸਾ ਪੰਥ ਅੱਜ ਵੀ ਨਿਰੰਤਰ ਉਸੇ ਢੰਗ ਨਾਲ ਮਨਾ ਰਹੇ ਹਾਂ ਜਿਸ ਢੰਗ ਦੇ ਨਾਲ ਗੁਰੂ ਦਸਮ ਪਾਤਸ਼ਾਹ ਨੇ ਇਹਦੀ ਸ਼ੁਰੂਆਤ ਕੀਤੀ ਸੀ। ਸੋ ਆ ਅੱਜ ਹੁਣ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਇਹਦੀ ਸ਼ੁਰੂਆਤ ਹੋ ਗਈ ਆ। ਇਹ ਨਗਾਰੇ ਵਜਾਉਣ ਦਾ ਵੀ ਸਤਿਗੁਰਾਂ ਨੇ, ਕਿਉਂਕਿ ਉਸ ਵੇਲੇ ਦੇ ਰਾਜੇ ਜਿਹੜੇ ਇਹੋ ਜਿਹੀਆਂ ਗੱਲਾਂ ਤੋਂ ਮਨਾਹੀਆਂ ਕਰਦੇ ਸੀ, ਸਤਿਗੁਰੂ ਜੀ ਨੇ ਇਹ ਵੱਖਰੀ ਤੇ ਨਿਰਾਲੀ ਪਹਿਚਾਣ ਲਈ ਇਹ ਖਾਲਸੇ ਦੀ ਸ਼ੁਰੂਆਤ ਇਸ ਹੋਲੇ ਮਹੱਲੇ ਦੀ ਨਗਾਰਿਆਂ ਤੋਂ ਸ਼ੁਰੂ ਹੁੰਦੀ ਹੈ ਤੇ ਅੱਜ ਵੀ ਇਹ ਉਸੇ ਤਰ੍ਹਾਂ ਤੇ ਹੋ ਰਹੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਆਉਂਦੇ ਛੇਆਂ ਦਿਨਾਂ ਦੇ ਵੱਡੇ ਜਿਹੜੇ ਤਿੰਨ ਦਿਨ ਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਤਾਲਪੁਰੀ ਤੇ ਤਿੰਨ ਦਿਨ ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੇ, ਤੇ ਛੱਬੀ ਤਰੀਕ ਨੂੰ ਫਿਰ ਖਾਲਸੇ ਨੇ ਗੁਰਾਂ ਦੇ ਸਨਮੁਖ ਅਰਦਾਸ ਕਰਕੇ ਮਹੱਲੇ ਦੇ ਰੂਪ ਦੇ ਵਿੱਚ ਫਿਰ ਇੱਥੋਂ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਪ੍ਰਾਰੰਭ ਹੁੰਦਾ, ਜਿਹੜਾ ਇੱਕ ਦੇਖਣੇ ਕਾਬਲ ਹੁੰਦਾ, ਜਿਹਦਾ ਇੱਕ ਦ੍ਰਿਸ਼ ਆ। ਉਹ ਖਾਲਸਾ ਜਿਸਲੇ ਚੱਲਦਾ, ਨਿਹੰਗ ਸਿੰਘਾਂ ਦੀਆਂ ਫੌਜਾਂ ਬਾਣੇ ਦੇ ਨਾਲ ਜਿਸਲੇ ਘੋੜਿਆਂ ਦੀ ਸਵਾਰੀ ਤੇ ਫਿਰ ਗੱਤਕਾ ਖੇਡਦੇ ਜਾਂਦੇ ਆ। ਇਹ ਸਾਰੀਆਂ ਪਰੰਪਰਾਵਾਂ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਸੀ। ਜਿੱਥੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਗੁਰੂ ਨਾਨਕ ਨਾਮ ਲੇਵਾ ਸਮੂਹ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਤੁਹਾਡੇ ਮੀਡੀਆ ਰਾਹੀਂ ਇੱਕ ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਦਿਨ ਹੋ ਗਏ ਸੰਗਤਾਂ ਆ ਕੇ ਨਮਸਕਾਰ ਕਰ ਕਰਕੇ ਇੱਥੋਂ ਜਾ ਜਾ ਰਹੀਆਂ, ਕਈ ਛੱਬੀ ਤੋਂ ਬਾਅਦ ਵੀ ਆਉਣਗੇ, ਪਰ ਜਿਹੜੀਆਂ ਹੁਣ ਆ ਰਹੀਆਂ ਕੋਈ ਟਰੈਕਟਰ ਰੂਪ ਦੇ ਵਿੱਚ, ਜੀਪਾਂ ਦੇ ਰੂਪ ਵਿੱਚ, ਕੋਈ ਆਪਣੇ ਮੋਟਰਸਾਈਕਲਾਂ ਦੇ ਰੂਪ ਦੇ ਵਿੱਚ, ਆਪਾਂ ਬੜੀ ਨਿਮਰਤਾ ਦੇ ਨਾਲ ਆਈਏ। ਕੋਈ ਜੇ ਕਿਸੇ ਨੇ ਕੋਈ ਡੈਕ ਲਾਇਆ, ਡੈਕ ਪਹਿਲੀ ਗੱਲ ਤਾਂ ਛੋਟਾ ਧੀਮੀ ਆਵਾਜ਼ ਤੇ ਚਲਾਈਏ, ਤੇ ਦੂਆ ਉਹਦੇ ਉੱਤੇ ਕੋਈ ਇਹੋ ਜਿਹੇ ਲੱਚਰ ਜਿਹਾ ਗੀਤ ਨਾ ਚੱਲਣ। ਉੱਥੇ ਕੇਵਲ ਤਾਂ ਕੇਵਲ ਪਵਿੱਤਰ Gurbani ਤੇ ਕੀਰਤਨ ਰੂਪੀ ਸਤਿਗੁਰੂ ਜੀ ਨੇ ਬੜੇ ਸਾਨੂੰ ਬਖਸ਼ਿਸ਼ ਕੀਤਾ ਕੀਰਤਨ। ਇੱਕ ਸਤਿਗੁਰੂ ਜੀ ਨੇ ਇਹ ਪਰੰਪਰਾ ਸਾਨੂੰ ਜਿਹੜੀ ਬਖਸ਼ਿਸ਼ ਕੀਤੀ ਪਵਿੱਤਰ Gurbani ਦੀ, ਇਹੋ ਜਿਹੇ ਕਾਰਜ ਕਰੀਏ, ਨਾ ਕਿ ਕੋਈ ਐਵੇਂ ਬੋਲ ਕਬੋਲ ਕਰਨ ਦਾ ਕਿਸੇ ਨੂੰ ਯਤਨ ਕਰੀਏ, ਕਿਸੇ ਨੇ ਗੱਡੀ ਮੋਹਰੇ ਟਰੈਕਟਰ ਕੱਢ ਲਿਆ, ਕਿਸੇ ਨੇ ਪਿੱਛੇ ਕੱਢ ਲਿਆ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰੀਏ। ਸੋ ਮੈਂ ਖਾਲਸੇ ਪੰਥ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਜੀ ਚਾਵਲਾ, ਜਿਹੜੇ ਸਮੁੱਚੀ ਦੇਖ ਰੇਖ ਕਰਦੇ ਆ, ਔਰ ਉਹਨਾਂ ਦੇ ਨਾਲ ਸਾਡਾ ਮੈਨੇਜਰ ਗੁਰਪ੍ਰੀਤ ਰੋਡੇ ਤੇ ਸਾਡੇ ਜਥੇਦਾਰ ਤਰਲੋਚਨ ਸਿੰਘ ਜੀ ਸਿੰਘ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਦੇ ਸੁਪੁੱਤਰ ਹਰਦੇਵ ਸਿੰਘ, ਸਾਰੇ ਹੀ ਤੇ ਸਮੁੱਚੇ ਤੌਰ ਤੇ ਇਸ ਆਹ ਸਾਰਾ ਜਿੰਨਾ ਵੀ ਪ੍ਰਬੰਧ ਆ, ਇਹਦੀ ਸਰਪ੍ਰਸਤੀ ਕਰਦੇ ਆ ਸਾਡੇ ਸਿੰਘ ਸਾਹਿਬਾਨ ਤੇ ਤਖਤ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ। ਤੇ ਜਿਸ ਦਿਨ ਇਹ ਫਿਰ ਛੱਬੀ ਤਰੀਕ ਨੂੰ ਉਦਣ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਹਜੂਰ ਸਾਹਿਬ ਜੀ ਤੋਂ ਉੱਥੋਂ, ਕਿਉਂਕਿ ਉੱਥੋਂ ਦੇ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਆਪ ਨਹੀਂ ਆ ਸਕਦੇ, ਤਖਤ ਨਹੀਂ ਛੱਡ ਸਕਦੇ, ਉਹ ਸਿੰਘ ਭੇਜ ਦਿੰਦੇ ਆ। ਤੇ ਐਵੇਂ ਪਟਨਾ ਸਾਹਿਬ ਤੋਂ ਇਹ ਸਾਡੀ ਪਰੰਪਰਾ ਰਹੀ ਆ ਕਿ ਸਤਿਗੁਰ ਜੀ ਹੋਲੇ ਮਹੱਲੇ ਤੇ ਸਮੂਹ ਕਿੱਥੋਂ ਕਿੱਥੋਂ ਸੰਗਤ ਜਿਹੜੀ ਸੀ ਉਹ ਇੱਥੇ ਆ ਕੇ ਹਾਜ਼ਰੀ ਭਰਦੀ ਸੀ, ਤੇ ਅੱਜ ਵੀ ਇਹ ਪਰੰਪਰਾ ਐਵੇਂ ਦੀ ਐਵੇਂ ਚੱਲ ਰਹੀ ਆ। ਸੋ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਕਿ ਜਿਹੜਾ ਸਤਿਗੁਰ ਜੀ ਨੇ ਸਾਨੂੰ ਇਸ ਪਵਿੱਤਰ ਦਿਹਾੜੇ ਤੇ ਭਾਵੇਂ ਵਿਸਾਖੀ ਤੇ ਬਖਸ਼ਿਸ਼ ਕੀਤੀ ਸੀ ਖੰਡੇ ਬਾਟੇ ਦੀ ਪੌਲ, ਪਰ ਸੋਮਵਾਰ, ਐਤਵਾਰ ਤੇ ਬੁੱਧਵਾਰ ਦੋ ਦਿਨ ਨਿਰੰਤਰ ਸਾਰਿਆਂ ਸਥਾਨਾਂ ਤੇ ਸ਼੍ਰੋਮਣੀ ਕਮੇਟੀਆਂ ਦੇ ਇਹ ਅੰਮ੍ਰਿਤ ਸੰਚਾਰ ਹੁੰਦਾ। ਪਰ ਆਹ ਜਿਹੜੇ ਵਿਸਾਖੀ ਦਾ ਦਿਹਾੜਾ ਤੇ ਹੋਲੇ ਮਹੱਲੇ ਦਾ, ਫਿਰ ਖਾਲਸਾ ਚੌੜੀ ਛਾਤੀ ਕਰਕੇ ਕਹਿੰਦਾ ਮੈਂ ਕਿੱਥੋਂ ਅੰਮ੍ਰਿਤ ਛਕਿਆ? ਕਹਿੰਦਾ ਜੀ ਮੈਂ ਤਖਤ ਸ੍ਰੀ ਅਕਾਲ ਤਖਤ ਕੇਸਗੜ੍ਹ ਸਾਹਿਬ ਤੋਂ ਅੰਮ੍ਰਿਤ ਛਕ ਕੇ ਆਇਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਜ਼ਿੰਦਗੀ ਦਾ ਮਨੋਰਥ ਚੰਗੇ ਗੁਣਾਂ ਨੂੰ ਧਾਰਨ ਕਰਨਾ, ਤੇ ਚੰਗੇ ਗੁਣ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕਰ ਦਿੱਤੇ। ਖੰਡੇ ਬਾਟੇ ਦੇ ਰੂਪ ਦੇ ਵਿੱਚ ਸਿੱਖ ਨੂੰ ਆਦੇਸ਼ ਕਰ ਦਿੱਤਾ ਵੀ ਭਾਈ ਤੈਂ ਐਸ ਜਾਬਤੇ ਦੇ ਵਿੱਚ, ਤੇ ਜਾਬਤਾ ਮੈਂ ਸਮਝਦਾ ਜ਼ਿੰਦਗੀ ਦਾ ਬਹੁਤ ਇੱਕ ਸਾਰਥਕ ਪੱਖ ਆ। ਤੇ ਕਈ ਵਾਰੀ ਤੁਸੀਂ ਕਹਿ ਸੁਣਦੇ ਨਾ ਕਈਆਂ ਦੇ ਬੋਲ ਵੀ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਬੰਦੇ ਨੂੰ ਸੁਸਤੀ ਆ, ਕਹਿੰਦੇ ਦੋ ਵਾਰੀ ਕੇਸਾਂ 'ਚ ਕੰਘਾ ਫੇਰ ਲਾ ਲੈ, ਸੁਸਤੀ ਉੱਠ ਜਾਊ ਤੇਰੀ। ਫਿਰ ਇਸ਼ਨਾਨ ਸੋਧ ਲਾ, ਗੁਰੂ ਗੁਰੂ ਕਰ, ਪਵਿੱਤਰ Gurbani ਦਾ ਨਿਤਨੇਮ ਕਰ, ਤੇ ਫਿਰ ਜਦ ਤੱਕ ਬਾਕੀ ਉੱਠਦੇ ਤਦ ਤੱਕ ਖਾਲਸਾ ਆਪਣਾ ਅੱਧੀ ਦਿਹਾੜੀ ਦਾ ਕੰਮ ਕਰ ਲੈਂਦਾ। ਇਹਦੇ ਨਾਲ ਫਿਰ ਸਰੀਰਕ ਬਲ ਵੀ ਮਿਲਦਾ ਤੇ ਆਤਮਾ ਜਿਹੜੀ ਆ ਉਹ ਵੀ ਬਲਵਾਨ ਹੁੰਦੀ ਆ। ਸੋ ਸਤਿਗੁਰੂ ਜੀ ਨੇ ਬਹੁਤ ਵੱਡੇ ਸਾਡੇ ਤੇ ਪਰਉਪਕਾਰ ਕੀਤੇ ਜਿਨ੍ਹਾਂ ਦਾ ਸਿੱਖ ਕਦੇ ਲੇਖਾ ਨਹੀਂ ਦੇ ਸਕਦਾ। ਸੋ ਫਿਰ ਦੁਬਾਰਾ ਤੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਲੰਬੇ ਸਮੇਂ ਤੋਂ ਜਿਹੜਾ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਾਤਰੂਆਂ ਦਾ ਜਿਹੜਾ ਬੀਮਾ ਕਰਾਇਆ ਜਾਂਦਾ ਜੀ, ਇਹ ਵੀ ਨਿਵੇਕਲੀ ਚੀਜ਼ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ।
ਇਹ ਸਾਡੇ ਤਕਰੀਬਨ ਅਸੀਂ ਹੁਣ ਜਿੰਨੇ ਸਾਡੇ ਇਤਿਹਾਸਕ ਜੋੜ ਮੇਲੇ ਆ ਉਹਨਾਂ ਦੇ ਵਿੱਚ ਅਸੀਂ ਇੱਕ ਰੇਡੀਅਸ ਰੱਖਿਆ ਹੁੰਦਾ, ਉਸ ਰੇਡੀਅਸ ਦੇ ਵਿੱਚ ਫਿਰ ਅਸੀਂ ਸਾਰਿਆਂ ਦੀ ਇੰਸ਼ੋਰੈਂਸ ਕਰਦੇ ਹਾਂ। ਉੱਦਾਂ ਤਾਂ ਗੁਰੂ ਸਾਹਿਬ ਕਿਰਪਾ ਕਰਨ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ, ਤੇ ਵਾਪਰਦੀ ਵੀ ਨਹੀਂ, ਪਰ ਜੇ ਕਿਤੇ ਕੋਈ ਐਵੇਂ ਦੀ ਹੋ ਜਾਏ ਉਹਨੂੰ ਰਿਸਕ ਕਵਰ ਕਰਨ ਲਈ ਸੰਗਤ ਰੂਪੀ ਉਹ ਅਸੀਂ ਹਰ ਸਾਲ ਹੀ ਜਿਹੜਾ ਆ ਉਹ ਇੰਸ਼ੋਰੈਂਸ ਕਰਦੇ, ਤੇ ਐਤਕੀ ਵੀ ਅਸੀਂ ਕੀਤੀ ਆ।
ਗਈ।